ਸਾਡੇ ਵੇਲਿਆਂ ਦੇ ਵਿੱਚ ਇਹੋ ਜਿਹੀਆਂ ਕਹਾਣੀਆਂ ਆਮ ਸੁਣਾਉਂਦੇ ਸੀ, ਹੁਣ ਕੋਈ ਕਿਸੇ ਨੂੰ ਸੁਣਾਉਂਦਾ ਨਹੀਂ।
ਆਪਣਾ ਹੱਥ ਤੇਰੇ ਸਿਰ ਤੋਂ ਚੱਕ ਲਿਆ ਨਾ, ਭੀਖ ਮੰਗਦੀ ਫਿਰੇ।
ਕਿਹਾ ਸੀ ਦੁੱਖ ਭੰਜਨੀ ਬੇਰੀ ਕੀ ਹੈ, ਤਾਂ ਉਹਨਾਂ ਨੇ ਦੱਸਿਆ ਸੀ ਵੀ ਇਹ ਇੱਦਾਂ ਦੀ ਸਟੋਰੀ ਹੈ, ਰਜਨੀ ਬਾਲਾ ਦੀ ਸਟੋਰੀ ਹੈ।
ਬੀਬੀ ਰਜਨੀ ਦੀ ਕਹਾਣੀ ਸਾਡੇ ਵਿਸ਼ਵਾਸ ਦੇ ਨਾਲ ਹਾਮੀ ਭਰਦੀ ਹੈ। ਅੱਜ ਇਸੇ ਫਿਲਮ ਦੀ ਸਟਾਰ ਕਾਸਟ ਸਾਡੇ ਨਾਲ ਮੌਜੂਦ ਹੈ, ਅ, ਸੁਨੀਤਾ ਧੀਰ ਮੈਮ ਤੇ ਗੁਰਪ੍ਰੀਤ ਭੰਗੂ ਮੈਮ। ਸਤਿ ਸ਼੍ਰੀ ਅਕਾਲ, ਸਵਾਗਤ ਹੈ on air.
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਵੇਂ ਹਾਲ?
ਬਹੁਤ ਅੱਛਾ।
ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹਾਲ?
ਸਤਿ ਸ਼੍ਰੀ ਅਕਾਲ ਬੇਟੀ, ਬਹੁਤ ਵਧੀਆ ਹਾਲ ਹੈ ਕਿਉਂਕਿ ਫਿਲਮ ਆ ਰਹੀ ਹੈ।
ਸੋ ਅ, ਸਭ ਤੋਂ ਪਹਿਲਾਂ ਤੁਹਾਡੇ ਕਿਰਦਾਰਾਂ ਦੀ ਗੱਲ ਕਰਾਂਗੇ। ਅ, ਤੁਹਾਡਾ ਇਸ ਫਿਲਮ ਦੇ ਵਿੱਚ ਕੀ ਕਿਰਦਾਰ ਹੈ, ਉਸ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਮੇਰਾ ਬੀਬੀ ਭਜਨੋ ਦਾ ਰੋਲ ਹੈ, ਸੋ ਜਿਹੜੀ ਕਿ ਬਹੁਤ ਹੀ ਪਾਇਸ ਕੈਰੈਕਟਰ ਹੈ ਔਰ ਰਜਨੀ ਦੀ ਗੁਰੂ ਰਹੀ ਹੈ ਤੇ ਰਜਨੀ ਨੂੰ ਜੋ ਕੁਝ ਵੀ ਰਜਨੀ ਹੈ ਉਹ ਨਹੀਂ ਸਿਖਾਇਆ ਉਸਨੂੰ, ਸੱਚਾਈ ਨਾਲ ਲੜਨਾ, ਵਿਸ਼ਵਾਸ ਰੱਖਣਾ ਪਰਮਾਤਮਾ ਤੇ, ਸੋ ਉੱਦਾਂ ਦਾ ਕੈਰੈਕਟਰ ਹੈ ਮੇਰਾ।
ਸੋ ਮੈਮ, ਤੁਹਾਡੇ ਅ, ਕਿਰਦਾਰ ਦੀ ਗੱਲ ਕਰੀਏ ਤਾਂ ਇਹ ਇਸ ਫਿਲਮ ਦੇ ਵਿੱਚ ਜਿਹੜਾ ਤੁਹਾਡਾ ਕਿਰਦਾਰ ਹੈ, ਮੈਨੂੰ ਲੱਗਦਾ ਵੀ ਜੇ ਮੈਂ ਗਲਤ ਨਹੀਂ ਹਾਂ ਤਾਂ ਬਾਕੀ ਸਾਰੀਆਂ ਫਿਲਮਾਂ ਤੋਂ ਥੋੜ੍ਹਾ ਅੱਡ ਕਹਿ ਸਕਦੇ ਆ।
ਹਾਂਜੀ ਬੇਟਾ ਮੇਰਾ, ਹਾਂ
ਸੋ ਅ, ਕਿਵੇਂ ਵੇਖਦੇ ਹੋ?
ਹਾਂ, ਇੱਕ ਬਾਕੀ ਇਹ ਹੁੰਦਾ ਜਿਵੇਂ ਜਿਵੇਂ ਕੋਈ ਅੱਖੜ ਜਾਂ ਨੈਗੇਟਿਵ ਕਰੈਕਟਰਾਂ ਨੂੰ ਛੱਡ ਕੇ ਇੱਕ ਖਬਰੀ ਕਰੈਕਟਰ ਹੈ ਅਤੇ ਉਹ ਵੀ ਉੱਥੇ ਹੀ ਹੁੰਦੀ ਹੈ ਰਾਜੇ ਦੀ ਫੈਮਿਲੀ ਦੇ ਨਾਲ, ਅਹਿਮ ਕਰੈਕਟਰ ਹੈ, ਇਹੋ ਜਿਹੀ ਗੱਲ ਨਹੀਂ। ਅਤੇ ਉਹ ਸਾਰੀ ਜਿਹੜੀ ਖਬਰ ਹੈ ਉਹ ਵੀ ਉਹ ਪਾਸ਼ੋ ਹੀ ਕਰਦੀ ਹੈ, ਪਾਸ਼ੋ ਹੀ ਦੱਸਦੀ ਹੈ, ਇੱਦਾਂ ਦਾ ਕਰੈਕਟਰ ਹੈ। ਅਤੇ ਫਿਲਮ ਹਿਸਟੋਰੀਕਲ ਫਿਲਮ ਹੈ, ਸਾਨੂੰ ਬਹੁਤ ਚੰਗਾ ਲੱਗਿਆ ਸਾਰਿਆਂ ਨੂੰ ਕੰਮ ਕਰਕੇ। ਸਾਰੇ ਅੱਛੇ ਮੰਝੇ ਹੋਏ ਆਰਟਿਸਟ ਨੇ ਜਿਨ੍ਹਾਂ ਨੇ ਕੰਮ ਕੀਤਾ ਅਤੇ ਕੈਨਵਸ ਬਹੁਤ ਵੱਡਾ ਫਿਲਮ ਦਾ, ਸਿਨੇਮੈਟੋਗ੍ਰਾਫੀ ਬਹੁਤ ਤਕੜੀ ਹੈ, ਡਾਇਰੈਕਟਰ ਬਹੁਤ ਵਧੀਆ, ਇਹੀ ਹੁੰਦਾ ਸਾਰੀ ਫਿਲਮ ਦੀ ਆਪਸ ਵਿੱਚ ਬੌਂਡਿੰਗ ਬਹੁਤ ਵਧੀਆ ਸੀ। ਜਦੋਂ ਸੈੱਟ 'ਤੇ ਪੋਜ਼ੀਟਿਵਿਟੀ ਹੁੰਦੀ ਹੈ ਤਾਂ ਫਿਲਮ ਕਿਤੇ ਦੀ ਕਿਤੇ ਚਲੀ ਜਾਂਦੀ ਹੈ। ਇਹ ਗੱਲਾਂ ਹੋਣੀਆਂ ਬਹੁਤ ਜ਼ਰੂਰੀ ਹੈ।
ਅੱਛਾ, ਬੀਬੀ ਰਜਨੀ ਦੀ ਸਾਖੀ ਦੀ ਗੱਲ ਕਰੀਏ ਤੇ ਤੁਸੀਂ ਪਹਿਲੀ ਵਾਰ ਇਹ ਸਾਖੀ ਬਾਤ ਕਿਸ ਤੋਂ ਸੁਣੀ ਸੀਗੀ?
ਬੇਟੇ ਐਂ ਪੱਕਾ ਤਾਂ ਨਹੀਂ ਯਾਦ ਵੀ ਕਿ ਪੱਕਾ ਹੀ ਵੀ ਮੈਂ ਫਲਾਣੇ ਤੋਂ ਸੁਣੀ ਹੋਵੇ, ਪਰ ਸਾਡੇ ਵੇਲਿਆਂ ਦੇ ਵਿੱਚ ਇਹੋ ਜਿਹੀਆਂ ਕਹਾਣੀਆਂ ਆਮ ਸੁਣਾਉਂਦੇ ਸੀ, ਹੁਣ ਕੋਈ ਕਿਸੇ ਨੂੰ ਸੁਣਾਉਂਦਾ ਨਹੀਂ। ਜਿਵੇਂ ਜ਼ਰੂਰੀ ਨਹੀਂ ਇਕੱਲਾ ਤੁਹਾਡਾ ਬਜ਼ੁਰਗ ਹੀ ਸੁਣਾਉਂਦਾ ਹੋਵੇ, ਤੁਹਾਡੇ ਆਂਢ ਗੁਆਂਢ ਜਾਂ ਪਿੰਡ 'ਚ ਜਾਂ ਗੁਰਦੁਆਰੇ ਦੇ ਵਿੱਚ ਕੋਈ ਵੱਡਾ ਬੰਦਾ ਜਦੋਂ ਕਥਾ ਕਰਦੇ, ਪਿੰਡਾਂ ਦੇ ਵਿੱਚ ਆਮ ਕਰਕੇ ਹਰ ਪਿੰਡ ਵਿੱਚ ਗੁਰਦੁਆਰਾ ਅਤੇ ਉੱਥੇ ਬੱਚੇ ਜਾਂਦੇ ਹੀ ਜਾਂਦੇ ਸੀ। ਅਤੇ ਉਹ ਇਹ ਪੱਕਾ ਨਹੀਂ ਯਾਦ ਕੀਹਤੋਂ ਸੁਣੀ, ਐਂ ਸੁਣੀ ਸੀ ਕਹਾਣੀ ਇਹ ਅਤੇ ਕਹਾਣੀ ਪੜ੍ਹੀ ਵੀ। ਹੂੰ।
ਅ, ਤੁਸੀਂ ਕਿਹਨਾਂ ਤੋਂ ਸੁਣੀ ਸੀ ਪਹਿਲੀ ਵਾਰ ਇਹ ਬਾਤ?
ਮੈਂ ਆਪਣੇ ਗ੍ਰੈਂਡ ਮਦਰ ਤੋਂ ਸੁਣੀ ਸੀ ਇਹ ਸਟੋਰੀ ਕਿ ਉਹਨਾਂ ਨੇ ਦੱਸਿਆ ਜਦ ਅਸੀਂ ਪਹਿਲੀ ਵਾਰ ਦੁੱਖ ਨਿਵਾਰਨ ਗਏ ਹਾਂ ਮੰਦਿਰ ਦਿਸ ਹਰਿਮੰਦਰ ਸਾਹਿਬ, ਤਾਂ ਉਹ ਕਿਹਾ ਸੀ ਦੁੱਖ ਭੰਜਨੀ ਬੇਰੀ ਕੀ ਹੈ, ਤਾਂ ਉਹਨਾਂ ਨੇ ਦੱਸਿਆ ਸੀ ਵੀ ਇਹ ਇੱਦਾਂ ਦੀ ਸਟੋਰੀ ਹੈ, ਰਜਨੀ ਬਾਲਾ ਦੀ ਸਟੋਰੀ ਹੈ ਤੇ ਬਹੁਤ ਅੱਛੀ ਲੱਗੀ ਸੀ ਉਦੋਂ, ਪਰ ਸੋਚਿਆ ਨਹੀਂ ਸੀ ਵੀ ਉਹਦੀ ਫਿਲਮ 'ਚ ਕੰਮ ਕਰਾਂਗੇ।
ਅੱਛਾ, ਜਿਹੜਾ ਤੁਸੀਂ ਕਿਰਦਾਰ ਕੀਤਾ, ਇੱਕ ਗੁਰੂ ਦਾ ਕਿਰਦਾਰ ਕੀਤਾ, ਤੇ ਤੁਹਾਨੂੰ ਕਿਵੇਂ ਦਾ ਲੱਗਾ ਕਰਨਾ, ਮਤਲਬ ਕਿੰਨਾ ਕੁ ਔਖਾ ਸੀਗਾ? ਕਿਉਂਕਿ ਜਦੋਂ ਆਪਾਂ ਕਿਸੇ ਦੀ ਆਪਾਂ ਇਤਿਹਾਸਕ ਕੋਈ ਸਾਖੀ ਜਾਂ ਕਹਾਣੀ ਛੇੜਦੇ ਹਾਂ ਤੇ ਉਸ ਕਿਰਦਾਰ ਨੂੰ ਉਸੇ ਤਰੀਕੇ ਨਾਲ ਕਰਨਾ ਵੀ ਔਖਾ ਹੁੰਦਾ, ਕਿਉਂਕਿ ਜੇ ਆਪਾਂ ਆਡੀਅੰਸ ਦੀ ਗੱਲ ਕਰੀਏ ਤਾਂ ਉਹ ਚਾਹੁੰਦੇ ਆ ਵੀ ਜਿਵੇਂ ਇਹ ਇਤਿਹਾਸ ਸੀਗਾ ਉਵੇਂ ਹੀ ਦਿਖਾਇਆ ਜਾਵੇ। ਸੋ ਕਿਵੇਂ ਦਾ ਲੱਗਾ?
ਸੋ ਇਹ ਫਿਲਮ ਪੀਰੀਅਡ ਫਿਲਮ ਸੀਗੀ, ਕੈਰੈਕਟਰ ਵੀ ਉੱਦਾਂ ਦਾ ਸੀ ਕਿ ਉਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹਦੀ ਹੈ ਔਰ ਹਿਊਮੈਨਿਟੀ ਹੈ, ਹਿਊਮਨ ਹੈ ਔਰ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਦੀ। ਤਾਂ ਮੈਂ ਰਜਨੀ ਨੂੰ ਉਹੀ ਚੀਜ਼ਾਂ ਸਿਖਾਉਂਦੀ ਹਾਂ, because Rajni is a ignored, neglected child, being a seven daughter. So ਉਹ ਜਿਹੜੀ ਚੀਜ਼ ਸੀਗੀ ਉਹ ਮੇਰੇ ਨਾਲ ਜੁੜਦੀ ਹੈ ਉਸ 'ਤੇ, ਅਤੇ ਉਹੀ ਬਾਅਦ ਦੇ ਵਿੱਚ ਉਹਦੀ ਸਟਰੈਂਥ ਬਣਦੀ ਹੈ ਫਿਲਮ ਦੀ। ਸੋ ਇਹ ਜਿਹੜੀ ਜਰਨੀ ਸੀਗੀ ਬਹੁਤ ਕ੍ਰੀਏਟਿਵ ਸੀ, ਅੱਛੀ ਸੀ, ਜਿਹਨੂੰ ਕਿ ਅਮਰ ਹੁੰਦਲ ਜੀ ਨੇ ਬਹੁਤ ਅੱਛੀ ਤਰ੍ਹਾਂ ਛੋਟੀ ਛੋਟੀਆਂ ਡਿਟੇਲਸ ਦੇ ਨਾਲ ਬਿਉਂਤਿਆ, ਐਂਡ ਬਲਜੀਤ ਦਿਓ ਜੀ ਵਾਜ਼ ਵੈਰੀ ਪਾਰਟਿਕੂਲਰ ਕਿ ਇਹ ਹੋਵੇ। ਤਾਂ ਉਸ ਦੇ ਨਾਲ ਜਿਹੜਾ ਸਾਰੀ ਟੀਮ ਹੈ, ਏਡੀਜ਼ ਮਲਕਾਨਾ ਹੈ, ਹੋਰ ਅਰਜੁਨ ਸੀਗਾ, ਅੰਗਦ ਸੀ, ਤੇ ਬਹੁਤ ਹੀ ਅੱਛਾ ਲੱਗਦਾ ਸੀ ਉਹਨਾਂ ਨਾਲ ਕੰਮ ਕਰਕੇ ਕਿ ਤੁਹਾਨੂੰ ਛੋਟੀ ਛੋਟੀਆਂ ਗੱਲਾਂ ਐਕਸਪਲੇਨ ਕਰਦੇ ਸੀ, because ਜਦ ਤੁਸੀਂ ਕਈ ਵਾਰ ਕਰਦੇ ਹੋ ਤਾਂ ਤੁਹਾਨੂੰ ਨਹੀਂ ਪਤਾ ਲੱਗਦਾ, ਤੇ ਇਸ ਕਰਕੇ ਮਤਲਬ ਕੈਰੈਕਟਰ ਨਾਲ ਜਦ ਜੋੜਦੇ ਸੀ ਤੁਹਾਨੂੰ ਬਹੁਤ ਅੱਛਾ ਸੀਗਾ।
ਅੱਛਾ, ਗੁਰੂ ਜਿਹੜਾ ਹੁੰਦਾ ਸਾਨੂੰ ਵਿਸ਼ਵਾਸ ਦਿੰਦਾ ਹੈ, ਸਬਰ ਦਾ ਫਲ ਵੀ ਦਿੰਦਾ ਹੈ, ਕੀ ਸੱਚ ਹੈ?
ਬਿਲਕੁਲ ਬਿਲਕੁਲ ਸੱਚ ਹੈ। ਜੇ ਤੁਹਾਨੂੰ ਵਿਸ਼ਵਾਸ ਰਹੇਗਾ, ਫੇਥ ਹੋਏਗਾ, ਤਾਂ ਤੁਹਾਨੂੰ ਸਬਰ ਨਾਲ ਦੇ ਨਾਲ ਨਾਲ ਫਲ ਮਿਲੇਗਾ ਹੀ ਮਿਲੇਗਾ।
ਮੈਮ, ਤੁਸੀਂ ਜੇ ਇਸ ਫਿਲਮ ਤੋਂ ਹਟ ਕੇ ਗੱਲ ਕਰੀਏ ਤਾਂ ਤੁਸੀਂ ਜਿਵੇਂ ਹੁਣੇ ਗੱਲ ਕਰ ਰਹੇ ਸੀ, ਮੈਂ ਸੁਣਿਆ ਸੀਗਾ ਵੀ ਤੁਸੀਂ ਸੁਨੀਤਾ ਧੀਰ ਮੈਮ ਨੂੰ ਸਕਰੀਨ 'ਤੇ ਵੇਖਦੇ ਹੁੰਦੇ ਸੀਗੇ, ਸੋ ਉਹ ਵਾਲਾ ਕਿੱਸਾ ਵੀ ਜ਼ਰੂਰ ਦੱਸਿਓ।
ਹਾਂ ਬੇਟੇ, ਮੈਨੂੰ ਇਹ ਲੱਗਦਾ ਹੁੰਦਾ ਸੀਗਾ ਕਿ ਵੀ ਮੈਂ ਬਹੁਤ ਇੱਕ ਪਿੰਡ ਚੋਂ ਪ- ਉੱਠੀ ਹੋਈ ਬੱਚੀ ਹਾਂ ਬੇਟਾ, ਤੇ ਮੈਂ ਬਾਹਲਾ ਸਿਨੇਮਾ ਦੇਖਿਆ ਨਹੀਂ ਸੀ, ਪਰ ਮੇਰੇ ਫਾਦਰ ਬਹੁਤੇ ਪੜ੍ਹੇ ਲਿਖੇ ਨਹੀਂ ਸੀ, ਪਰ ਉਹਨਾਂ ਨੇ ਕਦੇ ਮੈਨੂੰ ਰੋਕਿਆ ਵੀ ਨਹੀਂ ਸੀ। ਤੇ ਮੈਂ ਸਪੋਰਟਸ ਦੀ ਸੀ, ਮੇਰੇ ਟੀਚਰ ਬਹੁਤ ਪਿਆਰ ਕਰਦੇ ਸੀ ਕਿਉਂਕਿ ਸਪੋਰਟਸ ਦੇ ਨਾਲ ਨਾਲ ਪੜ੍ਹਨ ਨੂੰ ਵੀ ਚੰਗੀ ਸੀ। ਤੇ ਜਦੋਂ ਮੈਨੂੰ ਐਡਮਿਸ਼ਨ ਮਿਲੀ ਸੀ ਨਾ, ਤੇ ਮੈਂ ਉਦੋਂ ਮੇਰੇ ਫਾਦਰ ਨੇ ਕਿਹਾ, ਪਹਿਲੀ ਫਿਲਮ ਦੇਖੀ ਸੀ ਮੈਂ ਸਬਸੇ ਬੜਾ ਰੁਪਈਆ, ਤੇ ਮੈਰਿਜ ਤੋਂ ਬਾਅਦ ਮੈਂ ਧੀਰ ਮੈਡਮ ਦੀਆਂ ਫਿਲਮਾਂ ਦੇਖੀਆਂ ਨੇ, ਤੇ ਥੀਏਟਰ ਮੈਂ ਗੁਰਸ਼ਰਨ ਭਾਜੀ ਨਾਲ ਕੀਤਾ। ਇਹ ਥੀਏਟਰ ਵਾਲੇ ਥੀਏਟਰ ਕੀਤਾ ਵੀ ਤਾਂ ਇਹ ਥੀਏਟਰ ਨੂੰ ਪੜ੍ਹਾਇਆ ਵੀ ਇਹਨਾਂ ਨੇ, ਤੇ ਇਸ ਕਰਕੇ ਨਾ ਮੈਂ ਇਹਨਾਂ ਨੂੰ ਮਿਲੀ ਤਾਂ ਨਹੀਂ ਸੀ, ਪਰ ਮੈਂ ਇਹਨਾਂ ਨੂੰ ਜਾਣਦੀ ਸੀ। ਨਾ ਮਿਲਣ ਦੇ ਬਾਵਜੂਦ ਮੈਂ ਜਾਣਦੀ ਸੀ। ਕਹਿਣ ਦਾ ਭਾਵ ਕਿ ਇਹਨਾਂ ਦਾ ਕੰਮ ਤੇ ਇਹਨਾਂ ਬਾਰੇ ਮੈਂ ਜਾਣਦੀ ਸੀ। ਤੇ ਫਿਰ ਮੇਰੇ ਹਸਬੈਂਡ ਤੇ ਮੈਂ ਇਹਨਾਂ ਦੀ ਫਿਲਮ ਦੇਖ ਕੇ ਆਈ ਸੀ। ਮੈਂ ਇਹਨਾਂ ਦੀ ਚੰਨ ਪਰਦੇਸੀ ਵੀ ਦੇਖੀ, ਕਿਉਂਕਿ ਮੈਂ ਫਿਲਮ ਲਾਈਨ 'ਚ ਲੇਟ ਆਈ ਹਾਂ ਬੇਟਾ। ਫਿਲਮ ਲਾਈਨ 'ਚ ਮੈਂ ਕੋਈ ਇੱਦਾਂ ਨਹੀਂ, ਪਰ ਥੋੜ੍ਹੇ ਟਾਈਮ 'ਚ ਮੈਂ ਕੰਮ ਬਹੁਤ ਕਰ ਲਿਆ। ਮੈਂ ਮੈਂ ਕੋਈ ਮੈਨੂੰ ਦੁੱਖ ਨਹੀਂ ਇਸ ਗੱਲ ਦਾ ਕਿ ਮੈਂ ਹਾਏ ਬਹੁਤ ਪਹਿਲਾਂ ਕਿਉਂ ਨਹੀਂ ਆਈ, ਇਸ ਗੱਲ ਦਾ ਦੁੱਖ ਹੀ ਨਹੀਂ। ਇਸ ਸਗੋਂ ਐਂ ਲੱਗਦਾ ਮੈਨੂੰ ਵੀ ਜਿਹੜੀ ਮੈਂ ਸਟਰਗਲ ਕਰੀ ਸੀ, ਕਿਉਂਕਿ ਮੇਰਾ ਕੋਈ ਸੁਪਨਾ ਨਹੀਂ ਸੀ ਫਿਲਮ ਲਾਈਨ 'ਚ ਆਉਣ ਦਾ, ਕੋਈ ਸੁਪਨਾ ਨਹੀਂ ਸੀ। ਮੈਂ ਅੱਜ ਹੀ ਤੁਹਾਡੇ ਮੀਡੀਆ ਦੇ ਮੂਹਰੇ ਕਰਾਂ, ਮੇਰਾ ਆਹ ਸੁਪਨਾ ਸੀ, ਅੱਜ ਆਹ ਪੂਰਾ ਹੋ ਗਿਆ।
ਮੈਨੂੰ ਤਾਂ ਮੈਨੂੰ ਪਤਾ ਹੀ ਨਹੀਂ ਸੀ ਬੇਟਾ ਵੀ ਮੈਂ ਆਪਣੇ ਆਪ ਕਿਵੇਂ ਕਲਿੱਕ ਕਰ ਗਈ। ਹੁਣ ਇਹ ਮਹਿਸੂਸ ਜ਼ਰੂਰ ਹੁੰਦਾ ਵੀ ਜਦੋਂ ਤੁਸੀਂ ਹਾਰਡ ਵਰਕ ਕਿਆ ਹੋ ਕਰਿਆ ਹੋਵੇ ਨਾ, ਕੁਦਰਤ ਨੂੰ ਪਤਾ ਹੁੰਦਾ, ਉਹ ਤੁਹਾਨੂੰ ਉੱਥੇ ਲਿਆ ਕੇ ਖੜਾ ਦਿੰਦੀ ਹੈ, ਤੇ ਮੈਨੂੰ ਉਸ ਹਾਰਡ ਵਰਕ ਦਾ ਹੀ ਫਲ ਮਿਲ ਰਿਹਾ, ਮੈਨੂੰ ਇਹ ਲੱਗਦਾ। ਬਾਕੀ ਮੈਨੂੰ ਨਹੀਂ ਇੰਨਾ ਪਤਾ ਸੀਗਾ ਸਿਨੇਮੇ ਦਾ, ਤੇ ਫਿਰ ਮੈਂ ਥੀਏਟਰ ਕੀਤਾ, ਜਦੋਂ ਥੀਏਟਰ ਤੋਂ ਇਹ ਗੁਰ ਸਿੱਖਦੀ ਰਹੀ। ਹਾਂ, ਪਿੰਡ ਵਿੱਚ ਜੰਮੀ ਪਲੀ ਹੋਣ ਕਰਕੇ ਉਹੋ ਜਿਹੇ ਕਰੈਕਟਰ ਜਿਉਏ ਨੇ ਚਾਚੀਆਂ ਤਾਈਆਂ ਮਾਸੀਆਂ ਦੇ, ਹੈ ਨਾ, ਉਹ ਕਰੈਕਟਰ ਜਿਉਏ। ਕਰੈਕਟਰ ਦੇ ਨਾਲ ਨਾਲ ਅੱਜ ਕੱਲ੍ਹ ਖੁਸ਼ਕਿਸਮਤੀ ਇਹ ਹੈ ਕਿ ਕਰੈਕਟਰ ਫਿਲਮਾਂ ਚੱਲਣ ਲੱਗ ਗਈਆਂ। ਪਹਿਲਾਂ ਇਕੱਲੀ ਹੀਰੋ ਹੀਰੋਇਨ ਅਤੇ ਵੱਧ ਤੋਂ ਵੱਧ ਮਾਂ ਬਾਪ, ਇਹ ਕਰੈਕਟਰ ਹੁੰਦੇ ਸੀਗੇ। ਅਤੇ ਜਾਂ ਮੈਨੂੰ ਇਹ ਵੀ ਲੱਗਦਾ ਕਿ ਬਸ ਹੀਰੋ ਪਤਾ ਹੀ ਨਹੀਂ ਸੀ ਹੁੰਦਾ, ਹੀਰੋ ਹੀਰੋਇਨ ਬਹੁਤ ਸੋਹਣੇ ਆ, ਆਪਾਂ ਦੇਖ ਕੇ ਆਈਏ ਫਿਲਮ। ਹੁਣ ਸਾਰਾ ਕੁਛ ਹੀ ਬਦਲ ਗਿਆ। ਸਾਨੂੰ ਵੀ ਪੜ੍ਹਾਈ ਦੇ ਨਾਲ ਨਾਲ ਕਾਫੀ ਕੁਛ ਪਤਾ ਲੱਗਿਆ ਅਤੇ ਬੜੀ ਖੁਸ਼ੀ ਦੀ ਗੱਲ ਹੈ ਕਰੈਕਟਰ ਫਿਲਮਾਂ ਚੱਲੀਆਂ। ਅਤੇ ਹੋਰ ਵੀ ਮਾਣ ਵਾਲੀ ਗੱਲ ਹੈ ਕਿ ਬੇਟੇ ਇਸ ਫਿਲਮ ਦਾ ਹਿੱਸਾ ਹੈ, ਇਹ ਹਿਸਟੋਰੀਕਲ ਫਿਲਮ ਹੈ, ਅਤੇ ਲੋਕਾਂ ਦੇ ਵੀ ਇਹ ਕਰਮਾਂ ਦੀ ਗੱਲ ਹੈ ਕਿ ਜਦੋਂ ਇਹੋ ਜਿਹੀਆਂ ਫਿਲਮਾਂ ਆਉਂਦੀਆਂ, ਲੋਕਾਂ ਨੂੰ ਦੇਖਣੀਆਂ ਚਾਹੀਦੀਆਂ ਫਿਲਮਾਂ।
ਅੱਛਾ, ਇਸ ਦੇ ਨਾਲ ਹੀ ਇੱਕ ਮੇਰੀ ਆ ਵੀ ਚੀਜ਼ ਹੈ ਵੀ ਜਿਵੇਂ ਅੱਜ ਦੇ ਸ- ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅ, ਇਹਨਾਂ ਇਤਿਹਾਸਿਕ ਚੀਜ਼ਾਂ ਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੋਵੇਗੀ, ਤਾਂ ਇਹਨਾਂ ਚੀਜ਼ਾਂ ਦੇ ਪਿੱਛੇ ਕੀ ਕਾਰਨ ਸਮਝਦੇ ਹੋ ਵੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਅ, ਇਤਿਹਾਸ ਤੋਂ ਵਾਂਝੇ ਆ?
ਬੇਟੇ ਬੱਚਿਆਂ ਦੀਆਂ ਨਾ ਡਾਇਵਰਸ਼ਨਾਂ ਬਹੁਤ ਹੋ ਗਈਆਂ, ਉਹਨਾਂ ਉਹਨਾਂ ਉਹ ਕਿਤਾਬਾਂ ਨਾਲ ਟੁੱਟ ਕੇ। ਅੱਗੇ ਪਤਾ ਕੀ ਹੁੰਦਾ, ਸਾਡੀਆਂ ਕੋਈ ਡਾਇਵਰਸ਼ਨ ਹੀ ਨਹੀਂ ਸੀ। ਅਸੀਂ ਸਕੂਲ ਦਾ ਕੰਮ ਕਰਨਾ ਜਾਂ ਕੋਈ ਨਾਵਲ ਪੜ੍ਹਨਾ, ਕੋਈ ਕਵਿਤਾਵਾਂ ਦੀ ਕਿਤਾਬ ਪੜ੍ਹਨਾ, ਕੋਈ ਧਾਰਮਿਕ ਬੁੱਕ ਵੀ ਪੜ੍ਹਨਾ, ਇਤਿਹਾਸ ਪੜ੍ਹਨਾ। ਹੁਣ ਉਹ ਨਹੀਂ ਹੈਗੀਆਂ, ਉਹ ਡਾਇਵਰਸ਼ਨਾਂ ਬੱਚਿਆਂ ਦੀਆਂ ਹੋਰ ਨੇ। ਮੋਬਾਈਲ ਆ ਗਏ, ਬੱਚਿਆਂ ਦੀਆਂ ਹੋਰ ਤਰੀਕਿਆਂ ਦੀਆਂ ਖੇਡਾਂ ਆ ਗਈਆਂ, ਬੱਚਿਆਂ ਦਾ ਮੈਂਟਲੀ ਸਟ੍ਰੈਸ ਜ਼ਿਆਦਾ ਆ ਗਿਆ, ਫਿਜ਼ੀਕਲੀ ਹੈ ਨਹੀਂ ਗਾ, ਕਿਉਂਕਿ ਉਹਦੇ ਕਰਕੇ ਬੱਚੇ ਇਹਨਾਂ ਗੱਲਾਂ ਨਾਲ ਟੁੱਟੇ ਹੋਏ ਨੇ ਅਤੇ ਉਹੀ ਕਾਰਨ ਹੈ। ਅਤੇ ਹੁਣ ਖੁਸ਼ਕਿਸਮਤੀ ਇਹੀ ਹੈ ਬੱਚਿਆਂ ਦੀ ਕਿ ਜਦੋਂ ਇਹੋ ਜਿਹੀਆਂ ਫਿਲਮਾਂ ਆਉਂਦੀਆਂ, ਜੇ ਉਹਨਾਂ ਨੇ ਸਾਹਿਤ ਜਾਂ ਇਤਿਹਾਸ ਨਹੀਂ ਪੜ੍ਹਨਾ, ਘੱਟੋ ਘੱਟ ਦੇਖ ਕੇ ਉਹਨਾਂ ਨੂੰ ਆਪਣੇ ਆਪ ਸਮਝ ਆ ਜੂਗੀ। ਹਾਂ।
ਮੈਮ, ਤੁਸੀਂ ਬਹੁਤ ਟਾਈਮ ਤੋਂ ਸਿਨੇਮਾ ਨਾਲ ਜੁੜੇ ਹੋਏ ਹੋ ਤੇ ਪਹਿਲੇ ਪਹਿਲੇ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਉਦੋਂ ਫਿਲਮਾਂ ਰਿਲੀਜ਼ ਹੋਣੀਆਂ, ਵੀ ਸੀ ਆਰ 'ਤੇ ਵੀ ਵੇਖਦੇ ਸੀ, ਸੀ ਡੀ 'ਤੇ ਵੀ ਵੇਖਦੇ ਸੀਗੇ, ਤਾਂ ਹੁਣ ਦਾ ਸਿਨੇਮਾ ਜਿੱਦਾਂ ਆਪਾਂ ਫੋਨ 'ਤੇ ਵੇਖ ਲੈਂਦੇ ਹਾਂ, ਬਹੁਤ ਚੀਜ਼ਾਂ ਦਾ ਫਰਕ ਆ ਗਿਆ। ਕਿਵੇਂ ਵੇਖਦੇ ਹੋ ਇਹ ਬਦਲਾਵ ਨੂੰ?
ਬਦਲਾਵ ਇਹ ਬੜਾ ਪੋਜ਼ੀਟਿਵ ਹੈ, ਔਰ ਜਿਹੜੀਆਂ ਪਹਿਲਾਂ ਫਿਲਮ ਫਿਲਮਾਂ ਦੇ ਸਿਰਫ ਕੰਟੈਂਟ ਔਰ ਐਕਟਿੰਗ 'ਤੇ ਹੀ ਜ਼ੋਰ ਦਿੱਤਾ ਜਾਂਦਾ ਸੀ, ਹੁਣ ਬਾਕੀ ਚੀਜ਼ਾਂ 'ਤੇ ਵੀ ਪੂਰਾ ਜ਼ੋਰ ਹੁੰਦਾ। ਟੈਕਨੀਕਲੀ ਫਿਲਮ ਦੇ ਵਿੱਚ ਡਬਿੰਗ ਪ੍ਰੋਪਰ ਹੈ, ਅਤੇ ਪਹਿਲਾਂ ਤਾਂ ਡਬਿੰਗ ਕਰਦੇ ਸੀ ਅਸੀਂ ਤਾਂ ਪੂਰਾ ਡਾਇਲੋਗ ਦੁਬਾਰਾ ਬੋਲਣਾ ਪੈਂਦਾ ਸੀ, ਹੁਣ ਤੁਸੀਂ ਇੱਕ ਸ਼ਬਦ ਵੀ ਵਿੱਚੋਂ ਚੇਂਜ ਕਰ ਸਕਦੇ ਹੋ, ਸੋ ਈਜ਼ੀ ਹੋ ਗਿਆ ਐਕਟਰ ਲਈ। ਅਤੇ ਵੈਨਿਟੀਜ਼ ਆ ਗਈਆਂ, ਬਹੁਤ ਜ਼ਿਆਦਾ ਸਹੂਲਤਾਂ ਮਿਲਣ ਲੱਗ ਗਈਆਂ ਐਕਟਰਾਂ ਨੂੰ, ਔਰ ਪੰਜਾਬ ਦੇ ਵਿੱਚ ਹੀ ਸਾਰੇ ਐਕਟਰ, ਡਾਇਰੈਕਟਰ, ਟੈਕਨੀਸ਼ੀਅਨਸ ਪੈਦਾ ਹੋ ਗਏ, ਸਟੂਡੀਓਜ਼ ਬਣ ਗਏ। ਤੋਂ ਪਹਿਲਾਂ ਇਹ ਸਾਰਾ ਕੁਝ ਨਹੀਂ ਸੀ, ਸਾਨੂੰ ਡਬਿੰਗ ਲਈ ਵੀ ਬੰਬੇ ਜਾਣਾ ਪੈਂਦਾ ਸੀ।
ਅੱਛਾ, ਜਿਵੇਂ ਤੁਸੀਂ ਵੈਨਿਟੀ ਦੀ ਗੱਲ ਕੀਤੀ ਤਾਂ ਪਹਿਲੇ ਕਿਵੇਂ ਸਰਵਾਈਵ ਕਰਦੇ ਹੁੰਦੇ ਸੀਗੇ ਐਕਟਰਸ?
ਪਹਿਲਾਂ ਬਸ ਕਿਤੇ ਵੀ ਮਤਲਬ ਉਹਨਾਂ ਨੇ ਜਾਂ ਤਾਂ ਟੈਂਪਰੇਰੀ ਵਾਸ਼ਰੂਮ ਬਣਾਏ ਹੁੰਦੇ ਸੀ ਜਾਂ ਕਿਤੇ ਖੇਤਾਂ ਵਗੈਰਾ ਜਾਓ ਤੁਸੀਂ ਵਾਸ਼ਰੂਮ, ਬਹੁਤ ਮਤਲਬ ਦਿੱਕਤ ਹੁੰਦੀ ਸੀ ਲੇਡੀਜ਼ ਨੂੰ ਖਾਸ ਤੌਰ 'ਤੇ। ਲੇਕਿਨ ਹੁਣ ਤਾਂ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਪੰਜਾਬੀ ਸਿਨੇਮਾ 'ਚ।
ਅੱਛਾ, ਪੰਜਾਬੀ ਇੰਡਸਟਰੀ 'ਚੋਂ ਤੁਹਾਡਾ ਫੇਵਰੇਟ ਆਰਟਿਸਟ ਕਿਹੜਾ ਹੈਗਾ ਜਿਹਦੇ ਨਾਲ ਤੁਸੀਂ ਕੰਮ ਕਰਨਾ ਚਾਹੋ?
ਫੇਵਰੇਟ ਸਾਰੇ ਹੀ ਨੇ, ਰੋਜ਼ ਨਵੇਂ ਐਕਟਰਸ, ਨਵੇਂ ਸਿੰਗਰਸ ਆ ਰਹੇ ਨੇ। ਜਿਨ੍ਹਾਂ ਨਾਲ ਮੈਂ ਕੰਮ ਕੀਤਾ, ਮੈਂ ਉਹਨਾਂ ਬਾਰੇ ਦੱਸ ਸਕਦੀ ਹਾਂ, ਤੇ ਮੈਂ ਸਾਰਿਆਂ ਨਾਲ ਹੀ ਕੰਮ ਕੀਤਾ, ਹਰਭਜਨ ਮਾਨ ਨਾਲ, ਜਿੰਮੀ ਸ਼ੇਰਗਿੱਲ ਨਾਲ, ਅਮਰਿੰਦਰ ਗਿੱਲ ਨਾਲ, ਦਲਜੀਤ ਦੋਸਾਂਝ ਨਾਲ, ਗਿੱਪੀ ਨਾਲ, ਤੇ ਸਾਰੇ ਬਹੁਤ ਅੱਛੇ।
ਦਲਜੀਤ ਦੇ ਬਾਰੇ ਕੁਝ ਕਹਿਣਾ ਚਾਹੋਗੇ?
Diljit is a very good actor, I love him. So ਉਹਦੇ ਮਤਲਬ ਹੀ is a actor, ਹਾਂ ਹਾਂ, he is a international personality now. ਉਹਨੇ ਇੱਕ ਦੁਨੀਆ ਨੂੰ ਮਤਲਬ ਐਜ਼ ਏ ਸਿੱਖ ਪਰਸਨ ਇੱਕ ਸਟਾਰ ਨੂੰ ਰਿਪਰੈਜ਼ੈਂਟ ਕਰਦਾ, ਉਹ ਸਟਾਰ ਹੈ ਉਹ ਪੰਜਾਬੀ community the. I will say that ਕਿ ਹੁਣ ਅਮਰੀਕਾ ਦੇ ਵਿੱਚ ਉਹਨੇ ਇੰਟਰਨੈਸ਼ਨਲੀ ਆਪਣੇ ਆਪ ਨੂੰ ਪ੍ਰੋਜੈਕਟ ਕੀਤਾ ਤੇ ਬਹੁਤ ਅੱਛਾ ਹੈ। He is a very good singer, very good performer and very good human being, yeah.
ਉਹ ਹਮੇਸ਼ਾ ਉਹਨਾਂ ਦੇ ਨਾ ਅ, ਦਿਖਦਾ ਉਹਨਾਂ ਦੇ ਉੱਤੋਂ ਜੀ।
ਬਿਲਕੁਲ ਬਿਲਕੁਲ।
ਤੇ ਮੈਮ, ਥੀਏਟਰ ਆਰਟਿਸਟ ਦੀ ਗੱਲ ਕਰੀਏ, ਤੁਸੀਂ ਥੀਏਟਰ ਕੀਤਾ ਤੇ ਕਿਵੇਂ ਲੱਗਦਾ ਵੀ ਇੰਡਸਟਰੀ ਦੇ ਵਿੱਚ ਥੀਏਟਰ ਆਰਟਿਸਟ ਨੂੰ ਘੱਟ ਮੌਕਾ ਮਿਲਦਾ ਕਿਤੇ ਨਾ ਕਿਤੇ?
ਬੇਟਾ, ਪਹਿਲਾਂ ਤਾਂ ਨਹੀਂ ਸੀ ਆ, ਹੁਣ ਤਾਂ ਥੀਏਟਰ ਆਰਟਿਸਟ ਹੀ ਆ ਰਹੇ ਆ। ਤੁਸੀਂ ਇਹ ਦੇਖੋ, ਹਾਂ, ਆ ਰਹੇ ਆ ਬੇਟਾ, ਜਿਵੇਂ ਧੀਰਜ ਹੁਣੇ ਨੇ, ਇਹ ਸਾਰੇ ਬੱਚੇ ਥੀਏਟਰ 'ਚੋਂ ਨੇ।
ਮੇਨ ਲੀਡ ਵਜੋਂ
ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਇਹ ਬੱਚੇ ਨੇ ਵੀ ਬਹੁਤ ਸਟਰਗਲ ਕੀਤੀ ਹੈ, ਹੈ ਨਾ। ਅਤੇ ਥੀਏਟਰ ਵਾਲਿਆਂ ਦਾ ਹੁਣ ਬਸ ਸਮਾਂ ਮੈਨੂੰ ਲੱਗਦਾ ਥੀਏਟਰ ਵਾਲਿਆਂ ਦਾ ਹੀ ਹੈ। ਹਾਂ, ਆਇਆ ਹੀ ਪਿਆ ਕਾਫੀ, ਹਰ ਫਿਲਮ ਦੇ ਵਿੱਚ ਥੀਏਟਰ ਵਾਲੇ ਹੁੰਦੇ ਨੇ ਅਤੇ ਹੋਣੇ ਵੀ ਚਾਹੀਦੇ ਨੇ, ਕਿਉਂਕਿ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ ਬੇਟੇ। ਸਾਨੂੰ ਪਤਾ ਹੈ, ਅਸੀਂ ਖੁਦ ਕੀਤਾ ਪਿੰਡ ਪਿੰਡ ਜਾ ਕੇ, ਅਤੇ ਇਹ ਆਸ ਨਾਲ ਨਹੀਂ ਕਿ ਅਸੀਂ ਸੌ ਰੁਪਈਆ ਕਮਾਉਣਾ, ਇਹ ਆ ਬਸ ਸ਼ੌਂਕ ਚਾਅ ਵੀ ਸਟੇਜ 'ਤੇ ਪਰਫੋਰਮ ਕੀਤਾ ਅਤੇ ਬਸ ਉੱਥੇ ਫਿਰ ਗੱਲ ਆਉਂਦੀ ਹੈ, ਮੁੱਲ ਪੈ ਗਿਆ।
ਉਸ ਮਿਹਨਤ ਦਾ ਮੁੱਲ ਪੈ ਗਿਆ।
ਜਿੰਨੀ 'ਚ ਕਿਸੇ ਨੇ ਮਿਹਨਤ ਕਰੀ ਜਾਊਗਾ, ਉਹਨੂੰ ਫਲ ਤਾਂ ਉਹਦਾ ਮਿਲਣਾ ਹੀ ਹੈ। ਅਤੇ ਹਾਂਜੀ, ਬਸ ਫਿਲਮ ਦਾ ਤਾਂ ਇਹੀ ਹੈ ਬੇਟੇ, ਇੱਕ ਐਡੀ ਵੱਡੀ ਇਤਿਹਾਸਕ ਫਿਲਮ ਤੁਹਾਡੇ ਸਾਹਮਣੇ ਆ ਰਹੀ ਹੈ।
ਅੱਛਾ, ਜਾਂਦੇ ਜਾਂਦੇ ਫਿਲਮ ਦੇ ਬਾਰੇ ਕੁਝ ਕਹਿਣਾ ਚਾਹੋ?
ਪ੍ਰੋਡਿਊਸਰ ਜੀ ਨੂੰ ਮੁਬਾਰਕਬਾਦ। ਤਾਂ ਹੀ ਕੋਈ ਪ੍ਰੋਡਿਊਸਰ ਖੜ੍ਹਾ ਹੋਊਗਾ ਜ ਇਹੋ ਜਿਹੀਆਂ ਫਿਲਮਾਂ ਬਣਾਉਣ ਲਈ, ਕਿਉਂਕਿ ਲੋਕਾਂ 'ਚ ਆਮ ਗਿਲੇ ਹੁੰਦੇ ਆ ਵੀ ਆਹ ਫਿਲਮ 'ਚ ਹਾਸਾ ਹੀ ਹੈ, ਆਹ ਫਿਲਮ 'ਚ ਰੋਣਾ ਹੀ ਹੈ, ਆਹ ਫਿਲਮ 'ਚ ਆਹ ਹੈ, ਸਿੱਖਿਆ ਕੀ ਹੈ। ਹਰ ਫਿਲਮ ਦਾ ਆਪਣਾ ਜੋਨਰ ਹੁੰਦਾ ਅਤੇ ਇਹ ਫਿਲਮ ਤਾਂ ਬਹੁਤ ਵੱਡਾ ਇਤਿਹਾਸਕ ਫਿਲਮ ਹੈਗੀ। ਮੈਨੂੰ ਇਹ ਲੱਗਦਾ ਕਿ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਬੰਦੇ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ, ਦੇਖ ਕੇ ਆਪਦੇ ਰਿਵਿਊ ਦੇਣੇ ਚਾਹੀਦੇ ਆ। ਕਈ ਵਾਰੀ ਨਾ ਅਸੀਂ ਬਿਨਾਂ ਦੇਖੇ ਹੀ ਸੋਸ਼ਲ ਮੀਡੀਆ, ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਲਿਖੀ ਜਾਂਦੇ ਹਾਂ, ਇੱਕ ਬੰਦੇ ਨੇ ਲਿਖਤਾ, ਬਿਨਾਂ ਦੇਖੇ ਸਾਰੇ ਉਵੇਂ ਫੇਰ ਲਿਖਦੇ ਆ। ਮੈਂ ਮੰਨਦੀ ਹਾਂ ਕਿ ਜਦੋਂ ਕੋਈ ਪ੍ਰੋਜੈਕਟ ਬਣਦਾ ਉਹਦੇ ਵਿੱਚ ਕੁਛ ਊਣਤਾਈਆਂ ਰਹਿ ਜਾਂਦੀਆਂ। ਕੌਣ ਡਾਇਰੈਕਟਰ ਕਹਿੰਦਾ ਕਿ ਇਹ ਫਿਲਮ 'ਚ ਕੋਈ ਊਣਤਾਈ ਰਹਿ ਜੇ, ਕੌਣ ਪ੍ਰੋਡਿਊਸਰ ਕਹਿੰਦਾ ਕਿ ਐਂ ਹੋ ਜੇ, ਪਰ ਜੇ ਹੋ ਵੀ ਗਿਆ ਤਾਂ ਇਕੱਲੇ ਨੈਗੇਟਿਵ ਪੱਖ ਹੀ ਨਹੀਂ ਉਭਾਰਨੇ, ਇਹ ਵੀ ਮੁਬਾਰਕਬਾਦ ਕਹਿਣੀ ਬਣਦੀ ਹੈ ਕਿ ਚੰਗੇ ਸਬਜੈਕਟ ਦੀ ਫਿਲਮ ਆਈ ਹੈ, ਸਾਡੀ ਇਤਿਹਾਸਕ ਫਿਲਮ ਹੈ, ਬੱਚਿਆਂ ਨੂੰ ਸਿੱਖਣ ਦਾ ਮੌਕਾ ਮਿਲੂਗਾ, ਵੱਡਾ ਵੱਡੇ ਆਪਣੇ ਆਪ ਨੂੰ ਹੋਰ ਇੰਪਰੂਵ ਕਰਨਗੇ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਆਓ ਤੀਹ ਅਗਸਤ ਨੂੰ ਆਪਣੇ ਨੇੜੇ ਦੇ ਸਿਨੇਮੇ ਘਰਾਂ ਦੇ ਵਿੱਚ ਸਿਨੇਮਿਆਂ ਨੂੰ ਭਰੀਏ, ਇਹ ਫਿਲਮ ਦੇਖੀਏ ਅਤੇ ਆਪਣੇ ਰਿਵਿਊ ਦੇਈਏ।
ਜੀ, ਬਹੁਤ ਬਹੁਤ ਸ਼ੁਕਰੀਆ। ਮੈਮ, ਤੁਸੀਂ ਕੁਝ ਕਹਿਣਾ ਚਾਹੋਗੇ?
ਯੂਥ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਯੂਥ ਲਈ ਇਹ ਫਿਲਮ ਬਣਾਈ ਗਈ ਹੈ, ਕਿਉਂਕਿ ਜਿੰਨੇ ਵੀ ਯੂਥ ਹੈ ਉਹਨਾਂ ਨੂੰ ਸ਼ਾਇਦ ਇਸ ਸਟੋਰੀ ਦਾ ਨਾ ਪਤਾ ਹੋਵੇ। ਉਹਨਾਂ ਨੂੰ ਆਪਣੇ ਵਿਰਸੇ ਨਾਲ, ਆਪਣੀ ਹਿਸਟਰੀ ਨਾਲ ਜੋੜਨ ਲਈ ਇਹ ਫਿਲਮ ਬਣਾਈ ਗਈ ਹੈ ਤੇ ਯੂਥ ਖਾਸ ਤੌਰ ਤੇ ਇਸ ਫਿਲਮ ਤੋਂ ਬਹੁਤ ਕੁਝ ਸਿੱਖੇਗਾ। ਔਰ ਮੈਂ ਸਾਰਿਆਂ ਨੂੰ ਆਸ ਕਰਦੀ ਹਾਂ ਕਿ ਸਾਰੇ ਵਿਦ ਫੈਮਿਲੀ ਇਹ ਫਿਲਮ ਦੇਖਣਗੇ। ਤੀਹ ਅਗਸਤ ਨੂੰ ਹੁੰਮ ਹੁਮਾ ਕੇ ਸਾਰੇ ਥੀਏਟਰਾਂ ਦੇ ਵਿੱਚ, ਆਪਣੇ ਨੇੜੇ ਦੇ ਥੀਏਟਰਾਂ ਦੇ ਵਿੱਚ ਜ਼ਰੂਰ ਜ਼ਰੂਰ ਇਸ ਫਿਲਮ ਨੂੰ ਦੇਖੋ।